ਜਿਹੜਾ ਬਲਕ ਸਪਲਾਈ ਵਾਟਰ ਹੋਣਾ ਹੈ ਅਮਰਸਰ ਨੂੰ ਉਹਦੇ ਵਾਸਤੇ ਜਿਹੜਾ ਇੱਕ ਬਹੁਤ ਹੀ ਮਹੱਤਵਪੂਰਨ ਪ੍ਰੋਜੈਕਟ ਹੈ ਅਬਰਸਰ ਚ ਅਸੀਂ ਲੈ ਕੇ ਆਏ ਸਾਂ ਜਿਹ ਅਮਰਸਰ ਲਈ ਸਾਫ ਜਿਹੜੀ ਸਾਈਟ ਬੱਲੇ ਦੀ ਬੈਕ ਸਾਈਡ ਤੇ ਬਣ ਰਿਆ 40 ਏਕੜ ਤੇ ਪ੍ਰੋਜੈਕਟ 665 ਕਰੋੜ ਰੁਪਏ ਇਹਦੇ ਤੇ ਲੱਗਣਾ ਹੈ ਨਹੀਂ ਨਹੀਂ ਜਿਹੜੇ ਟੈਂਕੀਆਂ ਵੱਡੀਆਂ ਬਣੀਆਂ ਸ਼ਹਿਰ ਵਾਸੀ ਦੇਖ ਰਹੇ ਹੋਣੇ ਸਾਰੇ ਸ਼ਹਿਰ ਦੇ ਵਿੱਚ ਉਹਨਾਂ ਦੇ ਵਿੱਚ ਪਹੁੰਚੇਗਾ ਔਰ ਚਬੀ ਟੈਂਕੀਆਂ ਪੁਰਾਣੀ ਐ ਹੁਣ ਜਿਹੜਾ ਸੈਕੰਡ ਫੇਜ਼ ਐ ਉਹਦੇ ਚ ਵਾਟਰ ਸਪਲਾਈ ਜਿਹੜੀ ਘਰਾਂ ਨੂੰ ਹੋਣੀ ਐ ਉਹਦਾ ਪ੍ਰੋਜੈਕਟ ਪਾਇਆ ਜਾਏਗਾ ਕਿ ਪਾਈਪਾਂ ਰਾਹੀਂ ਪਾਣੀ ਉੱਥੇ ਤੱਕ ਪਹੁੰਚੇ ਸਕੇ ਸੋ ਇਹ ਜਿਹੜਾ ਪਾਣੀ ਐ ਇਹਦਾ ਪੀ ਐਚ ਲੈਵਲ 6.5 ਤੋਂ 7 ਪੀ ਐਚ ਹੋਏਗਾ ਜੀ ਸਰ ਕੀਆ ਜਾਇਆ ਜਾਂਥੇ ਜਿਹੜਾ ਬਲਕ ਸਪਲਾਈ ਵਾਟਰ ਹੋਣਾ ਐ ਅਮਰਸਰ ਨੂੰ ਉਹਦੇ ਵਾਸਤੇ ਜਿਹੜਾ ਇੱਕ ਬਹੁਤ ਹੀ ਮਹੱਤਵਪੂਰਨ ਪ੍ਰੋਜੈਕਟ ਅਵਸਰ ਚ ਅਸੀਂ ਲੈ ਕੇ ਆਏ ਸਾਂ ਜਮਰ ਸਰ ਲਈ ਸਾਫ ਸੁਥਰਾ ਪਾਣੀ ਉਹਦੀ ਅੱਜ ਵਿజిਟ ਕੀਤੀ ਹੈ ਜਿਹੜੀ ਸਾਈਟ ਵੱਲੇ ਦੀ ਬੈਕ ਸਾਈਡ ਤੇ ਬਣ ਰਿਹਾ 40 ਏਕੜ ਚ ਪ੍ਰੋਜੈਕਟ ਹੈ 665 ਕਰੋੜ ਰੁਪਏ ਇਹਦੇ ਤੇ ਲੱਗਣਾ ਹੈ ਪਹਿਲੇ ਫੇਜ਼ ਜਿਹਦੇ ਚ ਕਰੀਬ 51 ਜਿਹੜੇ ਓਵਰਹੈਡ ਬਣਨੇ ਨੇ ਜਿਹੜੇ ਟੈਂਕੀਆਂ ਵੱਡੀਆਂ ਵੱਡੀਆਂ ਬਣ ਰਹੀਆਂ ਜਿਹੜੀਆਂ ਤੁਸੀਂ ਇਸ ਲੈਵਲ ਦੇ ਆ ਇੱਕ ਟੈਂਕੀ ਕਰੀਬ 2 ਮਿਲੀਲਿਟਰ ਮਿਲੀਅਨ ਲੀਟਰ ਦੀ ਹੈ ਔਰ ਕਰੀਬ 20 ਲੱਖ ਲੀਟਰ ਪਾਣੀ ਉਹਦੇ ਵਿੱਚ ਹੋਏਗਾ। ਔਰ ਕੁੰਜਾ ਟੈਂਕ ਕਿਉਂ ਬਣਿਆ ਨੇ ਨੌਰਥ ਤੇ ਸਾਊਥ ਦੋ ਜ਼ੋਨ ਅਮਰਸਰ ਦੇ ਬਣਾਏ ਨੇ। ਔਰ ਇਹ ਤੁਹਾਨੂੰ ਪ੍ਰੋਜੈਕਟ ਸਾਰਾ ਅਸੀਂ ਦੱਸਿਆ ਕਿ ਕਿਵੇਂ ਪਾਣੀ ਜਿਹੜੀ ਯੂਬੀਡੀਸੀ ਨਹਿਰ ਚੋਂ ਲੈ ਕੇ ਉਹ ਫਿਰ ਇਹਦੇ ਵਿੱਚ ਵੱਖ-ਵੱਖ ਪੜਾਵਾਂ ਦੇ ਰਾਹੀਂ ਪਹਿਲਰ ਸਟੋਰ ਕਰਨਗੇ ਫਿਰ ਉਹਨੂੰ ਫਿਲਟਰ ਕਰਨਗੇ ਫਿਰ ਉੱਤੇ ਕਲੋਰੀਨ ਮਿਕਸ ਕਰਕੇ ਫਿਰ ਜਿਹੜਾ ਜਿਹੜਾ ਸਾਫ਼ ਪਾਣੀ ਆ ਉਹਨੂੰ ਸਟੋਰ ਕਰਕੇ ਕਰੀਬ 120 ਮਿਲੀਅਨ ਲੀਟਰ ਦਾ ਇਹਨਾਂ ਕਪੈਸਿਟੀ ਬਣਾਈ ਸਟੋਰੇਜ ਦੀ ਉਸ ਤੋਂ ਫਿਰ ਬਾਅਦ ਪੰਪਾਂ ਦੇ ਨਾਲ ਜਿਹੜਾ ਪਾਣੀ ਹੈ ਉਹਨੂੰ ਪੁਸ਼ ਕਰਨਗੇ ਜਿਹੜੇ ਓਵਰ ਹੈਡਰ ਬਣੇ ਨੇ ਜਿਹੜੀਆਂ ਟੈਂਕੀਆਂ ਵੱਡੀਆਂ ਬਣੀਆਂ ਸ਼ਹਿਰ ਵਾਸੀ ਦੇਖ ਰਹੇ ਹੋਣੇ ਸਾਰੇ ਸ਼ਹਿਰ ਦੇ ਵਿੱਚ ਉਹਨਾਂ ਦੇ ਵਿੱਚ ਪਹੁੰਚੇਗਾ ਔਰ 24 ਟੈਂਕੀਆਂ ਪੁਰਾਣੀਆਂ ਨੇ ਹੁਣ ਜਿਹੜਾ ਸੈਕੰਡ ਫੇਜ਼ ਹੈ ਉਹਦੇ ਚ ਵਾਟਰ ਸਪਲਾਈ ਜਿਹੜੀ ਘਰਾਂ ਨੂੰ ਹੋਣੀ ਹੈ ਉਹਦਾ ਪ੍ਰੋਜੈਕਟ ਪਾਇਆ ਜਾਏਗਾ ਕਿ ਪਾਈਪਾਂ ਰਾਹੀਂ ਪਾਣੀ ਉੱਥੇ ਤੱਕ ਪਹੁੰਚ ਸਕੇ ਦੇਖੋ ਅਮਰਸਰ ਦੀ ਪਵਿੱਤਰ ਸਰੋਵਰਾਂ ਦਾ ਸ਼ਹਿਰ ਹੈ ਪਰ ਦੁੱਖ ਦੀ ਗੱਲ ਇਹ ਹੈ ਕਿ ਪਾਣੀ ਬਹੁਤ ਤਰਤੀਹੇਲਾ ਮਾੜਾ ਹੋ ਗਿਆ ਕਿਉਂਕਿ ਕੁਝ ਸਵਾਰਥੀ ਲੋਕਾਂ ਨੇ ਆਪਣੇ ਸਵਾਰਥ ਵਾਸਤੇ ਪਾਣੀ ਬੋਰ ਕਰ ਕਰਕੇ ਜ਼ਮੀਨ ਦੇ ਹੇਠਾਂ ਭੇਜ ਕੇ ਔਰ ਇੱਥੇ ਨਹੀਂ ਤੁਸੀਂ ਲੁਧਿਆਣਾ ਸ਼ਹਿਰ ਦਾ ਹਾਲ ਵੇਖ ਲਓ ਜਿੱਥੇ ਵੀ ਵੱਡੇ ਇੰਡਸਟਰੀ ਕਹਿ ਲੋ ਜਾਂ ਲੋਕਾਂ ਦੀ ਜਿਹੜੀ ਮੂਹ ਨਾ ਹੋਵੇ ਕੁਦਰਤ ਦੇ ਨਾਲ ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਐ ਔਰ ਕੁਝ ਲੋਕ ਚੰਗੇ ਵੀ ਨੇ ਜਿਹੜੇ ਚੰਗਾ ਠੀਕ ਤਰੀਕੇ ਨਾਲ ਆਪਣੇ ਆਪ ਨੂੰ ਯੂਨੀਫਾਰਮਲੀ ਪ੍ਰੋਜੈਕਟ ਕਰਦੇ ਨੇ ਉਨਾ ਕਰਕੇ ਧਰਤੀ ਹਲਾ ਪਾਣੀ ਬਹੁਤ ਗੰਦਲਾ ਹੋ ਗਿਆ ਆਉਣ ਵਾਲੇ ਸਮੇਂ ਸਾਡੀ ਵੀ ਬਈ ਪੀੜੀਆਂ ਨੇ ਉਹਨਾਂ ਨੂੰ ਬੜੀ ਵੱਡੀ ਮੁਸੀਬਤਾਂ ਜੁੰਜਣਾ ਪੈਣਾ ਜੇ ਅਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਲੋਕਾਂ ਨੂੰ ਪਹੁੰਚਾਉਣ ਤੋਂ ਬਾਅਦ ਲੋਕਾਂ ਤੱਕ ਡਿਲੀਵਰ ਨਹੀਂ ਕਰਾਂਗੇ ਸੋ ਇਹ ਜਿਹੜਾ ਪਾਣੀ ਹੈ ਇਹ ਜਿਹੜਾ ਪੀ ਐਚ ਲੈਵਲ ਹੈ 6.5 ਤੋਂ 7 ਪੀ ਐਚ ਹੋਏਗਾ ਔਰ ਇਹ ਬਿਹਤਰੀਨ ਪਾਣੀ ਜਿਹੜੀ ਬਿਸਲਰੀ ਵਾਟਰ ਹੈ ਜਾਂ ਜਿਹੜਾ ਹਿਮਾਲਿਆ ਦਾ ਪਾਣੀ ਮਹਿੰਗਾ ਕਰ ਤੁਸੀਂ ਪੀਂਦੇ ਜੇ ਉਹਦੇ ਤੋਂ ਬਿਹਤਰੀਨ ਪਾਣੀ ਇਹ ਹੋਏਗਾ ਔਰ ਇਹਦੀ ਜਿਹੜੀ ਟੈਸਟਿੰਗ ਹੈ ਕਰੀਬ ਤੁਸੀਂ ਕਹਿ ਸਕਦੇ ਜੇ ਕਿ ਦਿੱਲੀ ਦਾ 4 ਤੋਂ 5 ਵਾਰ ਦੇ ਦਾ ਟੈਸਟ ਜਿਹੜਾ ਆ ਉਹ ਫਾਈਨਲ ਤੇ ਲੱਗੇਗਾ ਔਰ 10 ਸਾਲ ਜਿਹੜਾ ਉਹ ਐਨ ਡੀ ਐਮ ਜਿਹੜਾ ਆ ਉਹ ਐਲ ਐਨਟੀ ਕੰਪਨੀ ਕੋ ਰਹੇਗਾ ਕਾਰਪੋਰੇਸ਼ਨ ਜਿਹੜੀ ਹੈ ਇਹਦੀ ਨੋਡਲ ਏਜੰਸੀ ਹੈ ਕਾਰਪੋਰੇਸ਼ਨ ਨੇ ਅੱਗੋਂ ਕਲੈਕਸ਼ਨ ਕਿੱਦਾਂ ਕਰਨੀ ਹੈਗੇ ਮੀਟਰ ਲਾ ਕੇ ਜਾਂ ਕਿਵੇਂ ਮਤਲਬ ਲੋਕਾਂ ਕੋ ਕਿਉਂਕਿ ਪਾਣੀ ਦੀ ਸਪਲਾਈ ਜਣੀ ਇੰਨਾ ਖਰਚਾ ਹੋਣਾ ਤੇ ਹੈ ਤੇ ਪਬਲਿਕ ਦੇ ਐਕਸਪੈਂਸਿਜ਼ ਹੀ ਹੁੰਦੇ ਆ ਉਹ ਕਿਵੇਂ ਕਾਰਪੋਰੇਸ਼ਨ ਆਪਣਾ ਪਲਾਨ ਤਿਆਰ ਕਰਦੀ ਹੈ ਉਹ ਕਾਰਪੋਰੇਸ਼ਨ ਤੇ ਅਗਲੇ ਬੰਨੇ ਹੋਏਗਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਾਫ਼ ਪਾਣੀ ਹੈ ਜੇ ਹਰ ਘਰ ਚ ਪਹੁੰਚ ਜੇ ਤੇ ਅਧੀਆਂ ਬਿਮਾਰੀਆਂ ਤੁਹਾਡੀਆਂ ਘਟ ਜੰਦੀਆਂ ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਮੋਟਰਾਂ ਨਹੀਂ ਚਲਾਓਗੇ ਇਹ ਪਾਣੀ ਉਹਨਾਂ ਪ੍ਰੈਸ਼ਰ ਦੇ ਨਾਲ ਕਿਉਂਕਿ ਇਹ ਟੈਂਕ ਬਣ ਰਹੇ ਹੋ ਕਰੀਬ 35 ਮੀਟਰ ਉੱਚੇ ਨੇ 100 ਫੁੱਟ ਕਹਿ ਸਕਦੇ ਹਰ ਕੋਈ। ਉਹਨਾਂ ਨੇ ਪ੍ਰੈਸ਼ਰ ਨਾਲ ਪਾਣੀ ਤੁਹਾਡੀ ਹਰ ਜਗ੍ਹਾ ਤੇ ਤਕਰੀਬਨ ਘਰਾਂ ਦੇ ਵਿੱਚ ਆ ਜਾਣਾ ਹੈ। ਕਿਉਂ ਘਰ ਜਿਹੜੇ ਤਿੰਨ ਮੰਜ਼ਲਾ, ਦੋ ਮੰਜ਼ਲਾ, ਤਿੰਨ ਮੰਜ਼ਲਾ ਨੇ ਏ ਤੋਂ ਉੱਚੇ ਘਰ ਨਹੀਂ ਹੈਗੇ। ਸੋ ਇੱਕ ਤੇ ਪਾਣੀ ਇੱਕ ਤੇ ਉਹਦੀ ਬਚਤ ਹੋਏਗੀ। ਇੱਕ ਸਾਫ਼ ਸੁਥਰਾ ਪਾਣੀ ਮਿਲੂਗਾ। ਔਰ ਇਹ ਪਾਣੀ ਕਮਰਸ਼ੀਅਲ ਯੂਜ਼ ਲਈ ਨਹੀਂ ਹੋਣਾ। ਇਹ ਆ ਪਾਣੀ ਆਲਮੋਸਟ ਪੀਨ ਲਈ ਤੇ ਜਾਂ ਨਹਾਉਣ ਆ ਤੇ ਤੁਹਾਡੇ ਘਰ ਦੇ ਕੰਮ ਆਉਣਾ ਹੈ। ਇਹਦੇ ਵਾਸਤੇ ਕਮਰਸ਼ੀਅਲ ਯੂਜ਼ ਨਹੀਂ ਹੋਣਾ। ਔਰ ਇਹਦੇ ਨਾਲ ਇੱਕ ਮੈਂ ਸਮਝਦਾ ਕਿ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਊਗੀ ਜੇ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਨੂੰ ਕਾਮਯਾਬੀ ਦੇ ਨਾਲ ਜੇ ਸਾਡੀ ਜਿਹੜੀ ਕਾਰਪੋਰੇਸ਼ਨ ਹੈ ਉਹ ਜੇ ਡਿਲੀਵਰ ਕਰ ਪਾਉਂਦੀ ਹੈ ਸੋ ਇਹ ਇੱਕ ਬਿਹਤਰੀਨ ਪ੍ਰੋਜੈਕਟ ਜਿਹੜਾ ਸਾਡਾ ਹੈ ਅੰਮ੍ਰਿਤਸਰ ਨੂੰ ਸਮਰਪਿਤ ਹੋਣ ਜਾ ਰਿਹਾ ਇਹਦਾ ਕਰੀਬ 75% ਕੰਮ ਜਿਹੜਾ ਮੁਕੰਮਲ ਹੋ ਗਿਆ 25% ਰਹਿ ਗਿਆ ਹੈ ਮਸ਼ੀਨਰੀ ਸਾਰੀ ਆ ਗਈ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਲੋਕਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇ ਸਾਫ ਸੁਥਰਾ ਪਾਣੀ ਜਿਹੜਾ ਉਹਨਾਂ ਨੂੰ ਪੀਣ ਲਈ ਮਿਲੇਗਾ ਉਹ ਵੀ ਕਨਾਲ ਵਾਟਰ ਨੂੰ ਸਾਫ ਕਰਕੇ ਪੀ ਸਰ ਕਿੰਨਾ ਕੁ ਅੰਦਾਜ਼ਾ ਪਹਿਲੀ ਡਿਲੀਵਰੀ ਕਦੋਂ ਤੱਕ ਸ਼ੁਰੂ ਹੋਏਗੀ ਕੋਈ ਅੰਦਾਜ਼ਾ ਦੱਸਿਆ ਗਰੀਬ 6 ਮਹੀਨੇ ਦਾ ਅਜੇ ਟਾਈਮ ਹੈਗਾ ਕਿਉਂਕਿ ਓਵਰਹੈਡ ਕੰਪਲੀਟ ਹੋ ਗਏ ਨੇ ਆਲਮੋਸਟ ਇੱਕੋ ਜਿਹੀ ਹੈ ਇਹਨਾਂ ਦੀ 15 ਤੋਂ 20 25% ਕੰਮ ਇਹਨਾਂ ਦਾ ਰਹਿੰਦਾ ਹੈ ਔਰ ਉਹੀ ਕੰਪਲੀਟ ਹੋਣੇ ਨੇ ਬਾਕੀ ਪਾਈਪਲਾਈਨ ਵਿਛ ਗਈ ਹੈ ਹੁਣ ਅੱਗੇ ਜਿਹੜੀ ਕਾਰਪੋਰੇਸ਼ਨ ਹੈ ਉਹਨੇ ਡਿਸਾਈਡ ਕਰਨਾ ਕਿ ਉਹ ਘਰਾਂ ਤੱਕ ਕਿਵੇਂ ਪਹੁੰਚਾਉਣਾ ਹੈ ਔਰ ਉਹਨਾਂ ਦੇ ਵਾਸਤੇ ਕਿਹੜਾ ਪ੍ਰੋਜੈਕਟ ਉਹ ਅੱਗੇ ਹੋਰ ਬਣਾਉਦੇ ਨੇ ਕਿੰਨੇ ਪੈਸੇ ਉਹਨਾਂ ਨੂੰ ਹੋਰ ਚਾਹੀਦੇ ਆ ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਦੇਖੋ ਜ਼ਿੰਦਗੀ ਤੁਹਾਡੀ ਹੈ ਜੀਣੀ ਤੁਸੀਂ ਤੁਹਾਡੇ ਬੱਚਿਆਂ ਦਾ ਸ਼ਹਿਰ ਹੈ ਕੋਸ਼ਿਸ਼ ਕਰਿਓ ਇਹ ਪ੍ਰੋਜੈਕਟ ਕਾਮਯਾਬ ਹੋਵੇ ਇਹਦੇ ਤੇ ਐਵੇਂ ਆਪਾਂ ਮਤਲਬ ਮਿਸਯੂਜ਼ ਨਾ ਹੋਵੇ ਕਿਉਂਕਿ ਬੜੀ ਮਿਹਨਤ ਦੇ ਨਾਲ ਔਰ ਬੜੀ ਜਿਆਦੇ ਭਾਰੀ ਖਰਚੇ ਦੇ ਨਾਲ ਵਰਲਡ ਬੈਂਕ ਦੀ ਸਹਿਯੋਗ ਦੇ ਨਾਲ 70 ਪੈਸਾ ਵਰਲਡ ਬੈਂਕ ਦੇ ਨੇ 30 ਪੈਸੇ ਜਿਹੜੇ 30% ਹੈ ਉਹ ਪੰਜਾਬ ਸਟੇਟ ਗਵਰਨਮੈਂਟ ਦਾ ਹੈ ਸੋ ਬੜੇ ਇਹ ਪੈਸੇ ਜਿਹੜੇ ਨੇ ਇਹ ਸਾਰੇ ਤੁਹਾਡੇ ਹੀ ਨੇ ਔਰ ਇਹਨਾਂ ਨੂੰ ਸਹੀ ਤਰੀਕੇ ਨਾਲ ਵਰਤੋਂ ਚਾ ਸਕਣ ਤੁਸੀਂ ਪਾਣੀ ਦਾ ਕਨੈਕਸ਼ਨ ਜਰੂਰ ਲਵਾਇਓ ਔਰ ਯੂਜ਼ ਵੀ ਜਰੂਰ ਕਰਿਓ ਔਰ ਤਰੀਕੇ ਨਾਲ ਯੂਜ਼ ਕਰਿਓ ਕਿਉਂਕਿ ਪਾਟਰ ਦਾੜਾ ਲੈਵਲ ਹੈ 1 ਮੀਟਰ ਹਰ ਸਾਲ ਜ਼ਮੀਨ ਦੇ ਹੇਠਾਂ ਪਾਣੀ ਪੁਰਿਆ ਜਾਂਦਾ ਇੱਕ ਨਾ ਇੱਕ ਦਿਨੇ ਮੁੱਕਣਾ ਹੈ ਜੇ ਆਪਾਂ ਸਹੀ ਤਰੀਕੇ ਦੇ ਨਾਲ ਅਜੇ ਵੀ ਆਪਣੇ ਆਪ ਨੂੰ ਵਰਤੋਂ ਦੇ ਢੰਗ 'ਚ ਸਹੀ ਨਾ ਕੀਤਾ ਹੋਇਆ ਸਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਾਣੀ ਦਾ ਸਹੀ ਇਸਤੇਮਾਲ ਕੀਤਾ ਜਾਵੇ ਕਈ ਲੋਕ ਟੂਟੀਆਂ ਖਾਲੀ ਛੱਡ ਦਿੰਦੀਆਂ ਰਸਤੇ 'ਚ ਵੀ ਕਈ ਜਗ੍ਹਾ ਤੋਂ ਦੇਖਿਆ ਜਾਂਦਾ ਕਿ ਟੂਟੀਆਂ ਚੱਲਦੀਆਂ ਹੁੰਦੀਆਂ ਨੇ ਪਾਣੀ ਦੀਆਂ ਕੀ ਲੱਗਦਾ ਨੇ ਕਿ ਇਹਦਾ ਵੀ ਇਸੇ ਤਰ੍ਹਾਂ ਹੀ ਮਿਸਯੂਜ਼ ਨਾ ਕੀਤਾ ਜਾਵੇ ਕਹਿ ਸਕਦੇ ਹਾਂ ਕਿ ਉਹ ਲੋਕ ਮਾਨਸਿਕ ਤੌਰ ਤੇ ਮੈਂ ਬਿਮਾਰ ਗਿਣੂੰਗਾ ਜਾਂ ਉਹਨਾਂ ਲੋਕਾਂ ਨੂੰ ਸੋਝ ਨਹੀਂ ਹੈਗੀ ਸੋਚ ਨਹੀਂ ਹੈਗੀ ਭੁੱਖ ਦੀ ਕਿ ਭੁੱਖ ਦੀ ਸਾਡੇ ਨਾਲ ਜੇ ਪਾਣੀ ਨਾ ਆਏ ਤਾਂ ਕੀ ਵਾਪਰੂ ਹਮ ਪਵਨ ਗਰੂ ਪਾਣੀ ਪੀਤਾ ਮਾਤਾ ਤਰਤਮਤ ਦਾੜਾ ਅ ਗੁਰੂ ਸਾਹਿਬ ਦਾ ਸੰਦੇਸ਼ ਹੈ ਉਹ ਫਿਰ ਆਪਾਂ ਕਿਤੇ ਨਾ ਕਿਤੇ ਉਹਦੇ ਤੋਂ ਵਾਂਝੇ ਉਹਦੇ ਵਾਲ ਪੇਟੀ ਕੀਤੀ ਹੈ ਕੀ ਲੱਗਦਾ ਨੇ ਕਿ ਆਪਾਂ ਪਵਨ ਵੀ ਸਾਰੀ ਜਿਹੜੀ ਆ ਖਰਾਬ ਕਰ ਲੇਤੀ ਕਿਉਂਕਿ ਆ ਜੀ ਏਕਯੂਏ ਲੈਵਲ ਜਿਹੜਾ ਸੀਗਾ ਬਹੁਤ ਉਪਰ ਆ ਜਿੱਥੇ ਸਰਦੀ ਦੇ ਮਾਮਲੇ 'ਚ ਅੰਮ੍ਰਿਤਸਰ ਇੱਕ ਨੰਬਰ 'ਚ ਹੈ ਗਰਮੀ ਦੇ ਨੰਬਰ 'ਤੇ ਕਿਸੇ ਨਹੀਂ ਹੁਣ ਪ੍ਰਦੂਸ਼ਣ ਦੇ ਮਾਮਲੇ 'ਚ ਵੀ ਇੱਕ ਨੰਬਰ ਹੋ ਗਿਆ ਦੇਖੋ ਇਹਦੇ ਵਾਸਤੇ ਜਿੱਥੇ ਸਰਕਾਰਾਂ ਨੇ ਵਰਕ ਕਰਨਾ ਉੱਥੇ ਮੇਰੀ ਇੱਕ ਸਰਕਾਰਾਂ ਤੋਂ ਵੀ ਮੰਗ ਹੈ ਇਹ ਛੋਨੇ ਦੀ ਬਜਾਈ ਜਿਹੜੀ ਮਈ ਚ ਹੋਣੀ ਚਾਹੀਦੀ ਮਈ ਦੇ ਐਂਡ ਤੋਂ ਸ਼ੁਰੂ ਹੋ ਜੇ ਇਹ ਪਾਣੀ ਬਚਾਉਣ ਦਾ ਬਹਾਨਾ ਬਣਾ ਕੇ ਔਰ ਬੱਤੀ ਬਚਾਉਣ ਦਾ ਬਹਾਨਾ ਬਣਾ ਕੇ ਕਿਉਂਕਿ ਉਹ ਤੇ ਵੇਖੋ ਕੋ ਬੀਜਣੋਂ ਤੇ ਹਟ ਨਹੀਂ ਰਿਹਾ ਜਾਂ ਤੇ ਕੋ ਛੋਨਾ ਬੀਜਣੋਂ ਬੰਦ ਕਰੋ ਕੋ ਫੇਰ ਹੀ ਪਾਣੀ ਪਿਚਣਾ ਜਦੋਂ ਬੀਜਿਆ ਜਾਂਦਾ ਠੀਕ ਹੈ ਬਜਾਈ ਸਮੇਂ ਬਰਸਾਤ ਹੁੰਦੀ ਪਰ ਬਾਅਦ ਚ ਤੇ ਪਾਣੀ ਲਾਉਣਾ ਹੀ ਪੈਂਦਾ ਨਾ ਜੇ ਮਈ ਤੇ ਜੂਨ ਦੇ ਫਰਸਟ ਤੋਂ ਹਫਤੇ ਤੱਕ ਇਹਦੀ ਬਜਾਈ ਕੰਪਲੀਟ ਹੋ ਜੇ ਇੱਕ ਵੈਰੈਟੀ ਕੋ ਅਰਲੀ ਲੱਗ ਜਿਹੜੀ ਤਿੰਨਾਂ ਕਿ ਮਹੀਨਿਆਂ ਚ ਪੱਕ ਜੇ ਤੇ ਫੇਰ ਤੁਸੀਂ ਇਹ ਹਿਸਾਬ ਲਓ ਵੀ ਅਗ ਸਤੰਬਰ ਦੇ ਵਿੱਚ ਛੋਨਾ ਅਸੀਂ ਛੋਟੇ ਹੁੰਦੇ ਵਿੱਚ ਚੀਜ਼ਾਂ ਵੇਖਦੇ ਮੈਂ ਤੁਹਾਡੇ ਨਾਲ ਹੀ ਕਹਿਣਾ ਚਾਹੁੰਦਾ ਸਾਰੇ ਦੇਖਿਆ ਹੋਊਗਾ